ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਨੂੰ ਫਰੋਕ ਦਾ ਘੇਰਾ ਫੋਲਡ ਕਰਨਾ ਦੱਸਾਂਗੇ, ਫਿਨਿਸ਼ਿੰਗ ਦੇ ਨਾਲ ਕਿਵੇਂ ਅਸੀਂ ਫਰੋਕ ਦਾ ਘੇਰਾ ਫੋਲਡ ਕਰ ਸਕਦੇ ਹਾਂ ਫਰਾਕ ਸੂਟ ਦਾ। ਕਿਉਂਕਿ ਫਰਾਕ ਸੂਟ ਆਪਾਂ ਜਦੋਂ ਬਣਾਉਂਦੇ ਹਾਂ ਨਾ, ਨੀਚੋਂ ਆਪਾਂ ਵੈਸੇ ਹੀ ਫੋਲਡ ਕਰ ਦਈਏ ਤਾਂ ਵਧੀਆ ਨਹੀਂ ਲੱਗਦਾ। ਪਹਿਲੋਂ ਆਪਾਂ 2.5, 3 ਇੰਚ ਦੀ ਚੌੜੀ ਪੱਟੀ ਲੈ ਲੈਣੀ ਹੈ। ਫਿਰ ਉਹਦੇ ਉੱਤੇ ਅਸੀਂ ਲਾਈਕਰਾ ਲਗਾ ਕੇ ਉਹਨੂੰ ਚੰਗੀ ਤਰ੍ਹਾਂ ਪ੍ਰੈਸ ਕਰ ਦੇਣਾ। ਲਾਈਕਰਾ ਪ੍ਰੈਸ ਨਾਲ ਆਸਾਨੀ ਨਾਲ ਚਿਪਕ ਜਾਂਦਾ। ਲਾਈਕਰਾ ਪ੍ਰੈਸ ਕਰਨ ਤੋਂ ਬਾਅਦ ਅਸੀਂ ਦੋਨੋਂ ਸਾਈਡ ਤੋਂ ਆਪਣੇ ਹਿਸਾਬ ਦੇ ਨਾਲ ਫੋਲਡ ਕਰ ਲਓ ਕਿ ਤੁਸੀਂ ਕਿੰਨੀ ਚੌੜੀ ਪੱਟੀ ਰੱਖਣਾ ਚਾਹੁੰਦੇ ਹੋ। ਮੈਂਨੇ ਦੋਨਾਂ ਸਾਈਡ ਤੋਂ ਫੋਲਡ ਕਰਕੇ ਮੇਰੀ 2.5 ਇੰਚ ਚੌੜੀ ਪੱਟੀ ਰਹਿ ਗਈ ਹੈ। ਆ ਦੇਖੋ, ਇਹ ਬਹੁਤ ਫਿਨਿਸ਼ਿੰਗ ਦੇ ਨਾਲ ਹੋ ਜਾਂਦਾ ਹੈ ਤੇ ਆਸਾਨ ਵੀ ਹੈ। ਫਿਰ ਅਸੀਂ ਜਿੰਨਾ ਜਿੰਨਾ ਅਸੀਂ ਆਪਣੀ ਸ਼ਰਟ ਦੇ ਅਕੋਰਡਿੰਗ ਜਿੰਨਾ ਜਿੰਨਾ ਅਸੀਂ ਆਪਣਾ ਮਾਰਜਨ ਰੱਖਣਾ, ਜਿਵੇਂ 1.5 ਇੰਚ ਨੀਚੋਂ ਰੱਖ ਕੇ ਮੈਂ ਉਹਦੇ ਉੱਤੇ ਇਸ ਪੱਟੀ ਨੂੰ ਲਗਾ ਦਾਂਗੀ। ਸਿੰਪਲ ਹੀ ਉੱਪਰ ਸਿਲਾਈ ਲਗਾ ਦੇਣੀ ਹੈ 1.5 1.5 ਇੰਚ ਤੇ ਅਸੀਂ ਸਿਲਾਈ ਲਗਾ ਦੇਣੀ ਹੈ। ਇਸ ਤਰ੍ਹਾਂ ਬਹੁਤ ਹੀ ਆਸਾਨੀ ਤੇ ਤਰੀਕੇ ਨਾਲ ਲੱਗ ਜਾਂਦੀ ਹੈ। ਗੁਲਾਈ 'ਚ ਵੀ ਵਧੀਆ ਫਿਨਿਸ਼ਿੰਗ ਆ ਜਾਂਦੀ ਹੈ। ਇਹ ਦੇਖੋ ਜੀ, ਸਾਡੀ ਪੱਟੀ ਜਦੋਂ ਕੰਪਲੀਟ ਹੋ ਜੇ ਤਾਂ ਫਿਰ ਅਸੀਂ ਇਹ ਤੋਂ ਫਾਲਤੂ ਮਾਰਜਨ ਕੱਟ ਕੇ ਸਾਈਡ ਤੋਂ ਵੀ ਪੱਕਾ ਕਰ ਦੇਣਾ। ਫਿਰ ਅਸੀਂ ਸੂਈ ਦੇ ਨਾਲ ਇਹਨੂੰ ਪ੍ਰੈਸ ਲਗਾ ਕੇ ਸੂਈ ਦੇ ਨਾਲ ਕੱਚਾ ਕਰ ਲਓ। ਇਹ ਬਹੁਤ ਫਿਨਿਸ਼ਿੰਗ ਨਾਲ ਤੇ ਬਹੁਤ ਆਸਾਨ ਤਰੀਕੇ ਦੇ ਨਾਲ ਹੋ ਜਾਂਦਾ। ਇਹ ਸਾਡੇ ਸੂਟ ਦੀ ਫਾਈਨਲ ਲੁੱਕ ਤਿਆਰ ਹੋਈ ਹੈ ਜੀ। ਬਹੁਤ ਹੀ ਪਿਆਰਾ ਸੂਟ।